ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਬਾਹਲਾ ਚੰਗਾ ਬੰਦਾ ਜੱਗਾ, ਜੱਗਾ ਘੋਲੀਆ, ਨਰਮ ਜਿਹਾ ਬੰਦਾ, ਤੁਸੀਂ ਸਾਰੇ ਹੀ ਜਾਣਦੇ ਆ। ਸਾਰਿਆਂ ਨੂੰ ਹੀ ਮੁੱਲ ਬਾਈ ਦੇ ਘੱਟ ਹੁੰਦੇ, ਨਾਂ ਦਾ ਜ਼ਰੂਰ ਵਪਾਰੀ ਆ, ਪਰ ਮੁੱਲ ਇਹਦੇ ਘਰਾਂ ਵਾਲੇ ਬੰਦਿਆਂ ਵਾਲੇ ਹੀ ਹੁੰਦੇ ਆ। ਕੰਮ ਜ਼ਰੂਰ ਵਪਾਰ ਦਾ ਕੰਮ ਕਰਦਾ, ਪਰ ਤੁਹਾਨੂੰ ਪਤਾ ਹੀ ਆ ਮੁੱਲ ਸਾਰਿਆਂ ਨੂੰ ਘੱਟ ਹੁੰਦੇ ਆ। ਦੋ ਵਹਿੜਾਂ ਸੇਲ ਆ, ਜਰਸੀ, ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਇੰਨਾ ਕਾਹਤੋਂ ਨਰਮ ਆ ਜੱਗੇ ਤੂੰ?
ਨਰਮ?
ਹੂੰ।
ਨਰਮ ਹੀ ਬਈ, ਨਰਮ ਰਵਾਂਗੇ ਚੰਗਾ ਬਈ। ਦੁਨੀਆ ਤੋਂ ਲੈ ਕੇ ਜਾਣਾ ਆਪਾਂ। ਮੈਂ ਤਾਂ ਕਹਿੰਦਾ ਜਿਹੜੇ ਬੰਦੇ ਅੱਜ ਕੱਲ ਗੁੱਸੇਖੋਰ ਆ, ਲੜਾਈ ਝਗੜੇ ਕਰਦੇ ਆ, ਕਰਨੇ ਚਾਹੀਦੇ ਨਹੀਂਗੇ, ਕਿਉਂਕਿ ਬੰਦੇ ਦਾ ਮਿੰਟ ਦਾ ਨਹੀਂ ਪਤਾਗਾ।
ਇਹ ਤਾਂ ਗੱਲ ਹੈਗੀ।
ਹਨਾ? ਹਾਂ ਵੀ ਮੈਂ ਤਾਂ ਕਹਿੰਦਾ ਕਿਸੇ ਨਾਲ ਲੜੋ ਨਾ ਬਾਈ।
ਹਾਂ।
ਥਵਾਕ ਬਣਾਓ, ਵਧੀਆ ਰਹੋ, ਹਨਾ? ਵੀ ਲੜਨ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ।
ਬੰਦੇ ਦਾ ਕੋਈ ਪਤਾ ਨਹੀਂ ਕਦੋਂ ਬੰਦੇ ਨੇ ਖਤਮ ਹੋ ਜਾਣਾ। ਸਾਡੇ ਪਿੰਡ ਪਰਸੋਂ ਇੱਕ ਬੰਦਾ ਬੱਸ ਚਲਾਉਂਦਾ ਸੀਗਾ, ਇਹ ਨਹੀਂ ਪਤਾ ਕਿਹੜੇ ਸਕੂਲ ਦੀ ਸੀਗੀ, ਤੇ ਕੱਲ ਪਤਾ ਲੱਗਾ ਕਹਿੰਦੇ ਵੀ ਉਹਨੂੰ ਅਟੈਕ ਹੋ ਗਿਆ।
ਅੱਛਾ।
ਚੰਗਾ ਭਲਾ ਬੰਦਾ। ਮੈਂ ਕਹਿੰਦਾ ਕਿਸੇ ਨਾਲ ਬਾਈ ਲੜਾਈ ਝਗੜਾ ਨਾ ਕਰੋ, ਨਾ ਲੜੋ, ਨਾ ਲੜੋ, ਬੰਦੇ ਦਾ ਕੋਈ ਪਤਾ ਨਹੀਂ। ਮਿੱਠ ਨਾਲ ਰਹੋ, ਪਿਆਰ ਕਰੋ ਸਾਰਿਆਂ ਨੂੰ।
ਸਹੀ ਗੱਲ। ਇਹ ਤੋਂ ਸ਼ੁਰੂ ਕਰ, ਜਰਸੀ ਤੋਂ।
ਜਰਸੀ ਨੇ ਬਾਈ ਦੂਜੇ ਸੂਏ ਸੂਣਾ ਹੈ। ਠੀਕ ਆ, ਲਿਹਾਜ਼ ਵਾਲੇ ਬੰਦੇ ਤੋਂ ਆਪਾਂ ਲਈ ਆ। ਦੁੱਧ ਉਹ ਕਹਿੰਦੇ ਵੀ ਅਸੀਂ 13-14 ਕਿਲੋ ਇਹਦਾ ਚੋਇਆ।
ਠੀਕ ਹੈ।
ਤੇ ਚੋਇਆ ਵੀ ਬਾਈ ਹੋਊਗਾ। ਠੀਕ ਆ, ਤੇ ਇਹ ਆਪਾਂ ਦੇ ਦਾਂਗੇ ਬਾਈ 46,000 ਦੀ ਵੈੜ।
ਦਿਨ ਕਿੰਨੇ ਲੈ ਜੂ?
ਦਿਨ ਬਾਈ ਇੱਕ ਹਫ਼ਤਾ ਪਿਆ ਜੀ ਇਹਦਾ।
ਕੱਢ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ 46,000 ਦੀ ਦੇ ਦੂੰਗਾ, 13-14 ਕਿਲੋ ਦੁੱਧ ਦਿੱਤਾ ਪਹਿਲਣ ਨੇ, ਜਰਸੀ ਬਰੀਡ ਹੈ। 46 ਚ ਕੋਈ ਮਾਨ ਤਾਨ ਕਰ ਦੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਬੰਦਾ ਨਰਮ ਜਿਹਾ, ਤੁਸੀਂ ਸਾਰੇ ਜਾਣਦੇ ਹੀ ਆ। ਜੇ ਜਿਵੇਂ ਜਾਨਵਰ ਆਉਂਦੇ ਉਵੇਂ ਹੀ ਬਾਈ ਸੇਲ ਕਰ ਦਿੰਦਾ। ਜੇ ਕਿਤੇ ਇਹੀ ਜਰਸੀ ਨਵਾਈ ਨਵੂਈ ਹੁੰਦੀ, ਚਾਰ ਗਾਨੀਆਂ ਪਾਈਆਂ ਹੁੰਦੀਆਂ ਵੱਧ, ਤੇ 55,000 ਮੰਗ ਲੈਣਾ ਸੀਗਾ। ਤੇ ਦੁੱਧ ਆਪਦੇ ਕੋਲ ਹੀ ਕਹਿ ਦਿੰਦੇ ਬਾਈ 17 ਕਿਲੋ ਦਿੱਤਾ ਇਹਨੇ, 18 ਕਿਲੋ, 20 ਕਿਲੋ ਦੇਊਗੀ। ਤੁਸੀਂ ਸਾਰੇ ਜਾਣਦੇ ਹੀ ਆ, ਬਹੁਤ ਭੈਣ ਭਰਾ ਝੂਠ ਮਾਰਦੇ, ਉਹੀ ਹਵਾ 'ਚ ਹੀ ਛੱਡ ਦਿੰਦੇ ਆ। ਪਰ ਆਪਾਂ ਤਾਂ ਕਹਿੰਦੇ ਹੁੰਦੇ ਆ ਭਰਾਵੋ, ਜਿਹੜਾ ਬੰਦਾ ਵੱਧ ਝੂਠ ਮਾਰਦਾ, ਆਪਾਂ ਤਾਂ ਵੀਡੀਓ 'ਚ ਕਹਿੰਦੇ ਹੁੰਦੇ ਬਾਈ ਆਪਦੀ ਤਸੱਲੀ ਕਰ ਲਿਓ, ਆ ਕੇ ਵੇਖਿਓ ਇਹ ਚੀਜ਼ ਹੈਗੀ ਵੀ ਆ ਕਿ ਨਹੀਂ, ਜਿੰਨਾ ਦੁੱਧ ਇਹ ਦੱਸੀ ਜਾਂਦਾ ਓਨਾ ਦੇਊਗੀ ਵੀ ਕਿ ਨਹੀਂ। ਪਰ ਜੱਗਾ ਨਰਮ ਆ, 13-14 ਕਿਲੋ ਦੁੱਧ ਦਿੱਤਾ ਪਹਿਲਾਂ ਨੇ, 13-14 ਦਾ ਕੋਈ ਬਾਹਲਾ ਨਹੀਂ, ਖੁੱਲਾ ਦੇ ਦੇਣਾ।
ਯਾਰ ਮੈਂ ਤਾਂ 2 ਕਿਲੋ ਘੱਟ ਦੱਸਦਾ ਹੁੰਦਾ ਨਾ, ਮੈਨੂੰ ਬਾਅਦ ਚ ਜਦੋਂ ਸੂ ਪੈਂਦੀਆਂ ਗਾਂਆਂ, ਲੋਕ ਕਹਿੰਦੇ ਆ ਬਈ ਉਹ ਤਾਂ 18-19 ਕਿਲੋ ਦੇਈ ਜਾਂਦੀ ਆ, ਉਹ 20 ਕਿਲੋ ਦੇਈ ਜਾਂਦੀ ਆ।
ਹਾਂ ਹਾਂ
ਉਹ ਮੈਂ ਕੋ ਭਰਾਵਾ ਮੇਰੀਆਂ ਤਾਂ ਗਾਂਹ ਲਈਆਂ ਸੀਗੀਆਂ, ਮੈਂ ਤਾਂ 13-14 ਕਿਲੋ ਕਹਿਤਾ, ਆਪਾਂ ਗਾਂ ਦੇਤੀ, ਤੁਹਾਡੀ ਸੇਵਾ ਦੇ ਸਿਰ ਤੇ ਆ।
ਹਾਂ ਹਾਂ ਹਾਂ
ਤੇ ਜੇ ਹੁਣ ਮੈਂ 15 ਕਹਿ ਦੂੰ, 10 ਦੇ ਦੂੰ, ਫਿਰ ਅਗਲਾ ਅਗਲਾ ਮੋੜ ਦੂੰ।
ਹਾਂ, ਸਹੀ ਗੱਲ।
ਜੇ 15 ਕਹਿਤਾ 20 ਦੇ ਦੂੰ, ਤਾਂ ਵੀ ਕੋਈ ਚੱਕਰ ਨਹੀਂ। ਇਹ ਤਾਂ ਬਈ ਸਾਰਾ ਕੰਮ ਹੁੰਦਾ ਆਪਦੀ ਦੇਖ ਰੇਖ ਸੰਭਾਲ ਦੇ ਸਿਰ ਤੇ।
ਹਾਂ
ਜਿਹੋ ਜਿਹਾ ਪੱਠਾ ਨਿਰਾ ਪਾਉਣਾ ਆਪਾਂ, ਦਾਣਾ ਦੱਪਾ ਪਾਉਣਾ, ਦੁੱਧ ਸੇਵਾ ਦਾ।
ਸਹੀ ਗੱਲ ਆ।
ਆਪਣੀਆਂ ਲਿਆਂਦੀਆਂ ਹੁੰਦੀਆਂ, ਆਪਾਂ ਤਾਂ ਕਹਿੰਦੇ ਆਪਦਾ ਅੰਦਾਜ਼ਾ ਲਾ ਲਓ, ਲੈ ਜਾਓ, ਜਿੰਨਾ ਕਹਿਤਾ ਓਨਾ ਆਪਾਂ ਗਾਂਹ ਕਹਿ ਦਿੰਦੇ ਆ।
ਹਾਂ, ਸਹੀ ਗੱਲ।
ਠੀਕ ਆ। ਹਾਂ, ਸੀਲ ਸਾਊ ਪੂਰੀ ਆ, ਕੋਈ ਚੱਕਰ ਨਹੀਂ, ਭਲਾ ਬੰਦਾ ਐਂ ਬਹਿ ਜੇ ਲੈ।
ਸੀਲ ਸਾਊ ਪੂਰੀ ਆ, ਬੰਦਾ ਬਾਈ ਕਹਿੰਦਾ ਐਂ ਬਹਿ ਜੇ।
ਕੋਈ ਚੱਕਰ ਨਹੀਂ ਗੱਲ। ਆਪਾਂ ਬਹੁਤ ਸੀਲ ਲੈਂਦੇ ਆ ਬਾਈ, ਗਰਮ ਪਸ਼ੂ ਆਪਾਂ ਲੈਂਦੇ ਨੀ।
ਸਹੀ ਆ।
ਹਾਂ, ਬਾਕੀ ਆ ਵਾਲ ਟੈਲ ਕੱਢ ਕੇ ਇਹਨੇ ਫੇਰ ਸੂਣਾ ਲੈ।
ਆਹ ਸਾਰੀ ਵਾਲ ਟੈਲ ਕੱਢ ਕੇ ਸੂਣਾ। 13-14 ਕਿਲੋ ਦੁੱਧ ਕਿਤੇ ਨਹੀਂ ਗਿਆ, ਦਰਮਿਆਨੀ ਜਿਹੀ ਸੇਵਾ ਤੇ ਪਿਆ ਜੂ। ਹੋ ਸਕਦਾ ਤੁਸੀਂ ਵੱਧ ਸੇਵਾ ਕਰ ਲਓਗੇ, ਕੋਈ 2 ਕਿਲੋ ਦਾਣਾ ਵੱਧ ਪਾ ਲਓਗੇ, 2 ਕਿਲੋ ਦੁੱਧ ਵੱਧ ਪਿਆ ਜੂ।
ਵਾਲੇ ਬੰਦੇ ਨਾਲ 20 ਕਿਲੋ ਕਹਿ ਕੇ 55 60 ਮੰਗ ਲੈਣਾ ਤੇ ਕੀ ਫਾਇਦਾ ਬਾਈ ਯਾਰ? ਜਿੰਨਾ ਕਿਹਾ ਓਨਾ ਕਹੋ, ਗਾਂਹ ਅਗਲੀ ਸੇਵਾ ਤੇ ਆ।
ਹਾਂ,
ਕਮਾਈ ਜਾਇਜ਼ ਕਰੋ, ਨਜਾਇਜ਼ ਨਾ ਕਰੋ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਠੀਕ ਆ?
ਸਹੀ ਆ।
ਹਾਂ।
2 ਨੰਬਰ ਤੇ ਆ ਜਾ।
2 ਨੰਬਰ ਪਹਿਲੇ ਸੂਏ ਸੂਈ ਵੀ ਆ। ਜਿਹੜਾ ਦੁੱਧ ਚੋ ਕੇ ਲੈ ਜਾਣਾ 9 ਕਿਲੋ ਆ।
ਤੇਰੇ ਘਰੇ?
ਮੇਰੇ ਘਰੇ। ਭਲਾ ਬੰਦਾ ਆਨਲਾਈਨ ਮੰਗਾ ਲਵੇ ਦੋਨੇ ਗਾਈਆਂ, ਤਾਂ ਵੀ ਕੋਈ ਚੱਕਰ ਨਹੀਂਗਾ। ਅਗਲੇ ਦੇ ਘਰੇ ਆਪਾਂ ਬਾਈ ਕਹਿੰਦੇ ਹੁੰਦੇ ਆ ਬਾਈ ਸਾਈ ਪਾ ਦੇ, 1000 2000 ਪੌਣੀ ਪਾ ਦੇ, ਨਹੀਂ ਤਾਂ ਵੀ ਕੋਈ ਚੱਕਰ ਨਹੀਂਗਾ।
<laughs> ਠੀਕ ਹੈ, ਖੁੱਲੀ ਖੇਡ।
ਖੁੱਲੀ ਖੇਡ ਆ। ਜੇ ਦੁੱਧ ਬਾਈ ਮੇਰੇ ਘਰੇ ਹੈਗਾ, ਅਗਲੇ ਦੇ ਘਰੇ ਕਿਉਂ ਨਾ ਹੋਊਗਾ?
ਹਾਂ, ਸਹੀ ਹੈ।
ਠੀਕ ਹੈ ਨਾ? ਇਹ ਤਾਂ ਉਹਨਾਂ ਦੇ ਲੋਕਾਂ ਦੇ ਕੰਮ ਹੁੰਦੇ ਜਿਨ੍ਹਾਂ ਨੇ ਮੰਨ ਕੇ ਚੱਲ ਵੀ 2 ਨੰਬਰ ਦਾ ਕੰਮ ਕਰਨਾ, ਆਪਾਂ ਨੂੰ ਨਹੀਂ ਆਉਂਦਾ, ਨਾ ਮਹਾਰਾਜ ਕਰਾਵੇ, ਠੀਕ ਆ?
ਸਹੀ ਹੈ।
9 ਕਿਲੋ ਦੁੱਧ ਆ, ਸੂਈ ਨੂੰ ਬਾਈ ਇਹਨੂੰ 3 ਕੁ ਮਹੀਨੇ ਹੋਏ ਵੇ ਆ।
ਸਹੀ ਹੈ।
ਬੱਚਾ ਵੱਛਾ ਸੀ, ਉਹ ਮਰ ਗਿਆ ਸੀਗਾ।
ਕਿੰਨੇ ਦੀ?
ਇਹ 25,000 ਦੀ।
2 ਨੰਬਰ 25,000 ਦੀ। ਦੋਸਤੋ, ਇਹ ਗੱਲ ਵੀ ਨੋਟ ਕਰਨ ਵਾਲੀ ਆ, ਜੇ ਕੋਈ ਭੈਣ ਭਰਾ, ਬਾਈ ਕਹਿੰਦਾ ਪਹਿਲਾਂ ਤਾਂ ਆਪਾਂ ਕਹੀਦਾ ਬਾਈ ਘਰੇ ਆਓ, ਆਪਦੀ ਤਸੱਲੀ ਕਰੋ, ਤੇ ਜੇ ਫੇਰ ਵੀ ਕੋਈ ਭੈਣ ਭਰਾ ਨਹੀਂ ਆ ਕੇ ਰਾਜੀ, ਅਗਲਾ ਕਹਿੰਦਾ ਬਾਈ ਯਾਰ ਮੈਂ ਤਾਂ ਨਹੀਂ ਆਉਣਾ, ਤੂੰ ਪਸ਼ੂ ਲਿਆ, ਫੇਰ ਬਾਈ ਕਹਿੰਦਾ 1000 ਰੁਪਈਆ ਸਾਈ ਦਾ ਪਾਉਣਾ ਤਾਂ ਪਾ ਦੇ, ਨਹੀਂ ਕੋਈ ਚੱਕਰ ਨਹੀਂ, ਪਸ਼ੂ ਲੈ ਕੇ ਮੈਂ ਤੇਰੇ ਘਰੇ ਆ ਜਾਣਾ। ਤੇ ਨਹੀਂ ਆਮ ਹਰੇਕ ਭੈਣ ਭਰਾ ਐਂ ਪਸ਼ੂ ਲੈ ਕੇ ਕਿਸੇ ਦੇ ਘਰੇ ਜਾਂਦਾ ਨਹੀਂ। ਅਗਲਾ ਕਹਿੰਦਾ ਬਈ 10,000 ਖਾਤੇ 'ਚ ਪਾ। ਪਹਿਲੀ ਗੱਲ ਤਾਂ ਬਾਹਲੇ ਬੰਦੇ ਕਹਿੰਦੇ ਆ ਬਈ ਸਾਰੇ ਪੈਸੇ ਖਾਤੇ 'ਚ ਪਾ ਦੇ।
ਸਾਰੇ ਪਾ ਕੇ ਫੇਰ ਮੰਗਾਉਂਦੇ ਆ।
ਹਾਂ, ਸਾਰੇ ਖਾਤੇ 'ਚ ਪੈਸੇ ਪਾ ਦੇ ਤੇ ਇਧਰੋਂ ਮੈਂ ਗੱਡੀ ਤੇ ਜਾਨਵਰ ਭੇਜ ਦੇਣਾ ਤੇ ਇਧਰੋਂ ਆਪਦੇ ਲਾਹ ਲਿਓ। ਪਰ ਜੱਗਾ ਤਾਂ ਆਪ ਨਾਲ ਜਾਂਦਾ, ਹਜ਼ਾਰ ਖੰਡ ਪਾਉਣਾ ਸਾਈ ਦਾ ਪਾ ਦਿਓ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ, ਪਸ਼ੂ ਲੈ ਕੇ ਫੇਰ ਵੀ ਅਗਲੇ ਦੇ ਘਰੇ ਜਾ ਵੜਦਾ। ਇਹ ਐਂ ਬਿਨਾਂ ਪੈਸਿਆਂ ਤੋਂ ਉਹੀ ਬੰਦਾ ਅਗਲੇ ਦੇ ਘਰੇ ਪਸ਼ੂ ਲੈ ਕੇ ਜਾਂਦਾ ਜਿਹੜਾ ਇਮਾਨਦਾਰ ਨਰਮ ਹੁੰਦਾ, ਜਿੰਨੀ ਚੀਜ਼ ਦੱਸੀ ਉਨੀ ਹੁੰਦੀ ਆ।
ਕੋਈ ਚੱਕਰ ਨਹੀਂ ਗੱਲ।
ਤੇ ਨਹੀਂ ਤਾਂ ਅੱਜ ਕੱਲ ਸਾਰੇ ਪੈਸੇ ਪਵਾ ਕੇ ਫੇਰ ਅਗਲਾ ਕਹਿੰਦਾ ਗੱਡੀ ਤੁਰੂਗੀ, ਤੇ ਨਾਲ ਉਹਦੇ ਵੀ ਨਹੀਂ ਜਾਂਦੇ ਤੇ ਡਰਾਈਵਰ ਹੀ ਭੇਜ ਦਿੰਦੇ ਕੱਲਾ।
ਲੈ ਧਾਰ ਧਾਰਾ ਮਾਰ ਲੈ।
ਆਹ ਵੇਖੋ,
ਕਿਉਂ
ਚਿੱਟਾ ਦੁੱਧ ਆ, ਤੁਹਾਨੂੰ ਸਮਾਂ ਵਿਖਾਉਣਾ ਵੀਡੀਓ ਬਣਾਉਣ ਦਾ, ਐ ਨਾ ਕਿ ਉਹ ਕਿਤੇ ਲੇਵਾ ਜਿਹਾ ਵਿਖਾਉਂਦੀ ਨਹੀਂ। ਵੀਡੀਓ ਬਣਾ ਰਹੇ ਆ
10 ਕੁ ਵਜੇ ਨੂੰ।
10:07 ਤੇ, ਸਾਰਾ ਦਿਨ ਪਿਆ ਸ਼ਾਮ ਦੀ ਚਵਾਈ 'ਚ, ਸੂਰਜ ਨਿਕਲਿਆ ਆ। 10:07 ਤੇ ਵੀਡੀਓ ਬਣਾ ਰਹੇ ਆ। ਹਾਂ, ਚਵਾਈ ਦੀ ਓਕੇ ਆ ਜਮਾ।
ਮੈਂ ਕਿਹਾ ਯਾਰ ਓਕੇ ਆ ਬਾਈ।
ਸੁਬਾਹ ਦੀ ਜਮਾ ਖਾਲੀ ਕੀਤੀ ਆ। ਆਏ ਨਾ ਕੋਈ ਮੰਨੇ ਕਿ ਸੁਬਾਹ ਚੋਈ ਨਹੀਂ ਹੁੰਦੀ, ਜੇ ਨਾ ਚੋਈ ਹੁੰਦੀ ਤਾਂ ਲੇਵਾ ਭਰਿਆ ਹੋਣਾ ਸੀਗਾ। ਟਾਈਮ ਕਿਹੜਾ ਹੋਇਆ ਇਹਦਾ? 10 ਵਜੇ ਆ। 25,000 ਦੀ ਦੇ ਦੇਣੀ ਆ, ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਵੱਡੀ ਵਹਿੜ ਆ, ਵਧੀਆ ਸੇਵਾ ਸੂਵਾ ਕਰ ਲਓ, ਪਾਊਡਰ ਪੂਡਰ ਅਗਲਾ ਪਾ ਲੇ, ਹੀਟ 'ਚ ਆਜੂ, ਸੀਵਨ ਲੈ ਜਾਣਾ ਇਹਨੇ। ਤੇ ਵਹਿੜ ਵੱਡੀ ਆ, ਰਾਜੀ ਰੂਜੀ ਕਰਕੇ 55-60 ਹਜ਼ਾਰ ਦੀ ਵਿਕ ਜੂਗੀ ਤਿਆਰ ਹੋਈ। ਅੱਜ ਦੀ ਵੀਡੀਓ ਦੇ ਵਿੱਚ ਜੱਗੇ ਘੋਲੀਏ ਦੇ ਦੋ ਜਾਨਵਰ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨੂੰ ਫੋਨ ਲਾ ਲਓ, ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।